ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਦੀ ਜੀਂਦੋਵਾਲ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਟਿਡ ਜੀਂਦੋਵਾਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ 31 ਸਾਲ ਦੇ ਕਰੀਬ ਸਕੱਤਰ ਸੈਕਟਰੀ ਦੇ ਤੌਰ ਤੇ ਸੇਵਾਵਾਂ ਨਿਭਾਉਣ ਵਾਲੇ ਅਮਰਜੀਤ ਸਿੰਘ ਜੀਂਦੋਵਾਲ ਦੀ ਸੇਵਾ ਮੁਕਤੀ ਤੇ ਮਹਿਕਮੇ ਦੇ ਅਹੁਦੇਦਾਰਾਂ ਵੱਲੋਂ ਸਨਮਾਨ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਦਫ਼ਤਰ ਜੀਂਦੋਵਾਲ ਵਿਖੇ ਇੱਕ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਕੁਲਜੀਤ ਸਿੰਘ ਸਰਹਾਲ, ਹਲਕਾ ਇੰਚਾਰਜ ਬੰਗਾ ਆਮ ਆਦਮੀ ਪਾਰਟੀ, ਅਮਰੀਕ ਸਿੰਘ ਪ੍ਰਧਾਨ ਗੁਰੂ ਕੀ ਰਸੋਈ ਨਵਾਂਸ਼ਹਿਰ, ਸ਼ਿੰਗਾਰਾ ਲੰਗੇਰੀ, ਪਰਮਿੰਦਰ ਕਲੇਰਾ, ਹਰਪ੍ਰੀਤ ਕੁਮਾਰ, ਹਰਨੰਦਨ ਸਿੰਘ ਖਾਬੜਾ, ਜਸਵੰਤ ਸਿੰਘ ਗਿੱਲ ਨੇ ਅਮਰਜੀਤ ਜੀਂਦੋਵਾਲ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਿਆਂ ਕਿਹਾ ਕਿ ਹੁਣ ਤੁਸੀਂ ਪਹਿਲਾਂ ਤੋਂ ਵੀ ਵੱਧ ਕੇ ਸਮਾਜ ਸੇਵਾ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ ਅਤੇ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਹੋਰ ਵੀ ਚੰਗੇ ਤਰੀਕੇ ਨਾਲ ਨਿਭਾ ਸਕਦੇ ਹੋ। ਇਸ ਮੌਕੇ ਸਟੇਜ ਸਕੱਤਰ ਦੀ ਸਮੁੱਚੀ ਕਾਰਵਾਈ ਇੰਦਰਪਾਲ ਸਿੰਘ ਸਰਪੰਚ ਮਹਿੰਗਰੋਵਾਲ ਨੇ ਬਖੂਬੀ ਨਿਭਾਈ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਸਮਾਗਮ ਤੋਂ ਉਪਰੰਤ ਅਮਰਜੀਤ ਸਿੰਘ ਨੂੰ ਫੁੱਲਾਂ ਦੇ ਹਾਰ ਪਾ ਕੇ ਢੋਲ ਢਮੱਕਿਆਂ ਨਾਲ ਉਹਨਾਂ ਦੇ ਘਰ ਤੱਕ ਲੈ ਕੇ ਗਏ।
ਜੀਂਦੋਵਾਲ ਨਗਰ ਦੇ ਵਿੱਚ ਬੜਾ ਖੁਸ਼ੀ ਭਰਿਆ ਸਮਾਂ, ਸਾਡੇ ਸਤਿਕਾਰਯੋਗ ਸਭਾ ਦੇ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਲਗਭਗ 31 ਸਾਲ ਦੀ ਆਪਣੀ ਨੌਕਰੀ ਕਰਕੇ ਅੱਜ ਰਿਟਾਇਰ ਹੋ ਰਹੇ ਹਨ। ਬਹੁਤ ਸਾਰੀਆਂ ਅਜੀਜ਼ ਸ਼ਖਸੀਅਤਾਂ ਜਿਹੜੀਆਂ ਸਾਡੇ ਦਰਮਿਆਨ ਹਾਜ਼ਰ ਆ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸ਼ਿੰਗਾਰਾ ਸਿੰਘ ਜੀ ਨੂੰ ਕਿ ਉਹ ਵੀ ਆ ਕੇ ਆਪਣੇ ਜਿਹੜੇ ਵਿਚਾਰ ਆ ਇਸ ਸ਼ੁਭ ਅਵਸਰ ਤੇ ਪੇਸ਼ ਕਰਨ।
ਅੱਜ ਬਹੁਤ ਹੀ ਖਾਸ ਦਿਨ, ਜਦੋਂ ਸਾਡੇ ਵੱਡੇ ਵੀਰ ਸਰਦਾਰ ਅਮਰਜੀਤ ਸਿੰਘ ਜੀ ਆਪਣੀ ਤਕਰੀਬਨ 31 ਸਾਲ ਦੀ ਸਰਵਿਸ ਤੋਂ ਅੱਜ ਸੇਵਾ ਮੁਕਤ ਹੋ ਰਹੇ ਨੇ। ਜਿੱਥੇ ਅੱਜ ਵੱਡਾ ਖੁਸ਼ੀ ਭਰਿਆ ਦਿਨ ਹੈ, ਉੱਥੇ ਹੀ ਮਨ ਦੇ ਵਿੱਚ ਥੋੜਾ ਗਮ ਵੀ ਹੈ ਕਿ ਇੱਕ ਵਧੀਆ ਦੋਸਤ, ਵਧੀਆ ਸਲਾਹਕਾਰ ਜਿਹੜਾ ਸਾਡੇ ਤੋਂ ਜੁਦਾ ਹੋ ਰਿਹਾ। ਜਿੱਥੇ ਸਰਦਾਰ ਅਮਰਜੀਤ ਸਿੰਘ ਜੀ ਨੂੰ ਮੁਬਾਰਕਬਾਦ ਹੈ, ਉੱਥੇ ਉਹਨਾਂ ਦੀ ਧਰਮ ਪਤਨੀ ਬੀਬੀ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ, ਕਿਉਂਕਿ ਜਿਹੜੀਆਂ ਇਹਨਾਂ ਦੇ ਪੈਂਟਾਂ ਦੀਆਂ ਕਰੀਜਾਂ ਉਹੀ ਬੰਨ੍ਹ ਕੇ ਇਹਨਾਂ ਨੂੰ ਤੋਰਦੇ ਆ ਕਿ ਸਰਦਾਰ ਜੀ ਅੱਜ ਪੱਗ ਕਿਹੜੀ ਬੰਨ੍ਹ ਲਈ ਆ, ਅੱਜ ਕਮੀਜ਼ ਕਿਹੜੀ ਪਾ ਲਈ ਆ, ਤੁਹਾਡੀ ਟੌਰ ਨਹੀਂ ਬਣਦੀ। ਕਿਉਂਕਿ ਹਰ ਇੱਕ ਇਨਸਾਨ ਦੇ ਪਿੱਛੇ ਉਸਦੀ ਮਾਂ, ਭੈਣ ਔਰ ਪਤਨੀ ਜਿਹੜੀ ਉਸ ਨੂੰ ਕਾਮਯਾਬ ਕਰਦੀ ਹੈ। ਸੋ ਅੰਤ ਵਿੱਚ ਫੇਰ ਬਹੁਤ ਬਹੁਤ ਮੁਬਾਰਕਬਾਦ ਹੈ, ਸ਼ੁਕਰੀਆ, ਮਿਹਰਬਾਨੀ।
ਤਾਂ ਉਸ ਦਾ ਜੋ ਰਿਟਾਇਰਮੈਂਟ ਦਾ ਸਮਾਂ ਹੈ, ਉਹ ਨਾਲ ਹੀ ਨਿਯੁਕਤ ਕਰ ਦਿੱਤਾ ਜਾਂਦਾ। ਲੇਕਿਨ ਇਹ ਰਿਟਾਇਰਮੈਂਟ ਦੀਆਂ ਖੁਸ਼ੀਆਂ ਜੋ ਹੈ, ਉਹ ਉਸ ਹੀ ਮੁਲਾਜ਼ਮ ਦੇ ਹਿੱਸੇ ਆਉਂਦੀਆਂ ਜੋ ਮੁਲਾਜ਼ਮ ਉਸ ਸਮੇਂ ਨਿਯੁਕਤੀ ਸਮੇਂ ਦਿੱਤੀਆਂ ਗਈਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਫਰਜ਼ਾਂ ਨੂੰ ਆਪਣੇ ਅਦਾਰੇ ਦੇ ਲਈ ਸਮਰਪਿਤ ਹੁੰਦਾ, ਉਸੇ ਹੀ ਮੁਲਾਜ਼ਮ ਦੇ ਹਿੱਸੇ ਜੋ ਅੱਜ ਦਾ ਇਹ ਖੁਸ਼ੀਆਂ ਭਰਿਆ ਦਿਨ ਆਉਂਦਾ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਸਰਦਾਰ ਅਮਰਜੀਤ ਸਿੰਘ ਜੀ ਨੂੰ, ਜਿਨ੍ਹਾਂ ਨੇ ਇਸ ਸਭਾ ਦੇ ਲਈ ਬਹੁਤ ਹੀ
ਹਾਂਜੀ ਸਰ, ਹਾਂਜੀ ਹਾਂਜੀ, ਚੱਲਦਾ ਚੱਲਦਾ ਜੀ।
ਕਹਿ ਲਈਏ ਕਿ ਸਮਰਪਿਤ ਰਹੇ ਨੇ।
ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਇਸ ਸਭਾ ਦੀ ਇੱਕ ਖਾਸੀਅਤ ਰਹੀ ਆ, ਜਿੱਥੇ ਅਮਰਜੀਤ ਸਿੰਘ ਜੀ ਸਾਡੇ ਬਲਾਕ ਦੇ ਵਿੱਚ ਜੋ ਯੂਨੀਅਨ ਹੈ ਉਸ ਦੇ ਵਿੱਚ ਸਲਾਹਕਾਰ ਨੇ, ਵਿਸ਼ੇਸ਼ ਅਹੁਦੇਦਾਰ ਨੇ, ਨਾਲ ਹੀ ਨਾਲ ਸਾਡੀ ਜੋ ਜ਼ਿਲ੍ਹਾ ਯੂਨੀਅਨ ਹੈ ਉਸ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਜਿਹੜਾ ਰੋਲ ਰਹਿੰਦਾ ਹੈ। ਹਰ ਫੈਸਲੇ ਲਈ ਇਹਨਾਂ ਦੀ ਸਲਾਹ ਸਹਿਯੋਗ ਦੀ ਜ਼ਰੂਰਤ ਰਹੀ ਹੈ ਸਾਨੂੰ।
ਸਾਰੇ ਠੀਕ ਹੈ, ਆਪੋ ਆਪਣੇ ਹਿਸਾਬ ਨਾਲ ਸੁਣਿਆ, ਸੁਣ ਕੇ ਚਲੇ ਗਏ। ਪਰ ਜੋ ਇਹਨਾਂ ਨੇ ਉਸ ਦਿਨ ਜ਼ਿੰਮੇਵਾਰੀ ਦਾ ਅਹਿਸਾਸ ਕੀਤਾ, ਜਦੋਂ ਅਸੀਂ
ਚਾਹ ਪੀ ਰਹੇ ਬਾਹਰ ਆ ਕੇ।
ਸਮਾਗਮ ਖਤਮ ਕਰਕੇ ਅਸੀਂ ਬਾਹਰ ਆਏ ਗੇਟ ਦੇ ਉੱਤੇ, ਤੇ ਇਹਨਾਂ ਨੂੰ ਇੰਨਾ ਮੈਂ ਚਿਹਰਾ ਇਹਨਾਂ ਤੇ ਰੌਣਕ ਦੇਖੀ। ਮੈਂ ਕਿਹਾ ਪ੍ਰੋਗਰਾਮ ਤਾਂ ਚਲੋ ਅਸੀਂ ਕਰਾ ਰਹੇ ਹਾਂ, ਆਰਗੇਨਾਈਜ਼ਰ ਅਸੀਂ ਹਾਂ, ਪਰ ਇਹਨਾਂ ਨੂੰ ਕਿਉਂ ਖੁਸ਼ੀ ਆ? ਇਹ ਮੈਨੂੰ ਕਹਿੰਦੇ ਜੀ ਬਹੁਤ ਵਧੀਆ ਗੱਲ ਹੈ, ਚਲੋ ਤੁਸੀਂ ਕਰਾ ਰਹੇ ਹੋ, ਪਰ ਇਹ ਮੇਰੇ ਮਨ 'ਚ ਇੱਕ ਇੱਛਾ ਹੈ। ਖੈਰ ਉਹ ਅੰਦਰ ਵੀ ਗੱਲ ਹੋਈ ਸੀ, ਪਰ ਉਹ ਫਾਰਮੈਲਿਟੀ ਸੇਕ ਹੋਈ ਸੀ। ਇਹਨਾਂ ਨੇ ਦਿਲੋਂ ਗੱਲ ਕੀਤੀ ਕਿ ਆਪਾਂ ਇਸ ਸੇਵਾ ਨੂੰ 550 ਸਾਲਾ ਪ੍ਰਕਾਸ਼ ਪੁਰਬ ਮਨਾਉਣ ਤੱਕ ਨਾ ਛੱਡੀਏ। ਮੈਂ ਕਿਹਾ ਫਿਰ ਦੱਸੋ। ਕਹਿੰਦੇ ਜੀ ਆਪਾਂ ਕੋਸ਼ਿਸ਼ ਕਰੀਏ ਕਿ ਇਹ ਜੋ ਲਹਿਰ ਆ, ਜਿੱਦਾਂ ਤੁਸੀਂ ਇੱਥੇ ਬਣਾਈ ਆ ਜਾਂ ਬਣੀ ਆ, ਬਣਾਉਣ ਵਾਲਾ ਤਾਂ ਪਰਮਾਤਮਾ, ਬੰਦਾ ਕੋਈ ਨਹੀਂ ਹੁੰਦਾ, ਆਪਾਂ ਇਹ ਲਹਿਰ ਨੂੰ ਅੱਗੇ ਤੋਰੀਏ। ਬਸ ਮੈਨੂੰ ਮਨ ਨੂੰ ਹੋਰ ਖੁਸ਼ੀ ਵੀ ਹੋਈ, ਤਸੱਲੀ ਵੀ ਹੋਈ ਕਿ ਬੰਦੇ ਜੇ ਅਸੀਂ ਕੰਮ ਕਰੀਏ ਤਾਂ ਬੰਦੇ ਸਾਡੇ ਨਾਲ ਖੜੇ ਹੋਣ ਵਾਲੇ ਆ। ਔਰ ਉਸ ਤੋਂ ਬਾਅਦ ਜਿੰਨਾ ਵੀ ਸਮਾਗਮ ਦੀ ਤਿਆਰੀ ਹੋਈ ਜਾਂ ਜੋ ਕੁਛ ਵੀ ਹੋਇਆ, ਉਹ 'ਚ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਬੰਗਾ ਏਰੀਆ ਨੂੰ ਸੰਭਾਲ ਦਿੱਤਾ ਸੀ, ਅਸੀਂ ਕਿਹਾ ਤੁਸੀਂ ਸੰਭਾਲੋ, ਜਿੱਥੇ ਜਿੰਨੇ ਪਿੰਡ ਹੈਗੇ ਅਸੀਂ ਇੱਕ ਇੱਕ ਵਾਰੀ ਕਹਿ ਰਹੇ ਹਾਂ, ਉਹਨਾਂ ਦੇ ਆ ਕੰਟੈਕਟ ਆ ਬੰਦੇ ਆ, ਤੁਸੀਂ ਸੰਭਾਲਨੇ ਆ। ਔਰ ਜਿੰਨੀ ਕੁ ਸਾਨੂੰ ਐਕਸਪੈਕਟੇਸ਼ਨ ਸੀ ਉਹ ਤੋਂ ਕਈ ਗੁਣਾ ਜ਼ਿਆਦਾ ਇਹਨਾਂ ਨੇ ਉਹਦੇ ਵਿੱਚ ਕੰਮ ਕੀਤਾ, ਤਨ ਨਾਲ ਵੀ, ਮਨ ਨਾਲ ਵੀ ਤੇ ਧਨ ਨਾਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਵਾਂ ਤਾਂ ਅਮਰਜੀਤ ਦੀਆਂ ਹਰ ਖੇਤਰ 'ਚ ਜਾ ਰਹੀਆਂ, ਪਰ ਖੇਡਾਂ ਦੇ ਖੇਤਰ 'ਚ ਨਹੀਂ ਤੁਸੀਂ ਥੋੜ੍ਹਾ ਜਿਹਾ ਬੋਲੇ ਵੀ ਖੇਡਾਂ 'ਚ ਵੀ ਇਹ ਬਹੁਤ ਹਿੱਸਾ ਲੈਂਦਾ। ਜੀਂਦੋਵਾਲ ਦੇ ਟੂਰਨਾਮੈਂਟ ਲਈ ਅਹਿਮ ਰੋਲ ਅਮਰਜੀਤ ਸਿੰਘ ਮੂਹਰੇ ਹੋ ਕੇ ਸਾਰਾ ਕੰਮ ਕਰਦਾ। ਠੀਕ ਹੈ ਜੀ। ਹੁਣ ਰਸੋਈ ਵਾਲੇ ਕਹਿੰਦੇ ਅਮਰਜੀਤ ਸਾਨੂੰ ਜ਼ਿਆਦਾ ਟਾਈਮ ਦੇਊਗਾ, ਯੂਨੀਅਨ ਵਾਲੇ ਕਹਿੰਦੇ ਸਾਡਾ ਸਲਾਹਕਾਰ ਰਿਟਾਇਰ ਹੋ ਗਿਆ। ਮੈਂ ਵੀ ਯੂਨੀਅਨ ਦਾ ਪ੍ਰਧਾਨ ਸਾਂ ਆਪਣੇ ਮਹਿਕਮੇ ਦਾ। ਮੈਂ ਅਜੇ ਸਟਿਲ ਅਜੇ ਤੱਕ ਵੀ ਨਹੀਂ ਮੈਨੂੰ ਰਿਜ਼ਾਈਨ ਨਹੀਂ ਕੀਤਾ। ਕਹਿੰਦੇ ਭਾਵੇਂ ਸਾਡੇ ਕੋਲ ਆ ਕੇ ਤੁਸੀਂ ਸਰ 10 ਮਿੰਟ ਆ ਜਾਇਆ ਕਰੋ। ਅਸੀਂ ਇਹ ਜ਼ਰੂਰ ਕਹਾਂਗੇ ਵੀ ਯੂਨੀਅਨ ਲਈ ਮੈਂਬਰਸ਼ਿਪ ਬਹੁਤ ਘਟਦੀ ਜਾ ਰਹੀ ਆ। ਅਮਰਜੀਤ ਸਿੰਘ, ਜਿੱਥੇ ਤੈਨੂੰ ਬਾਕੀ ਸੰਸਥਾਵਾਂ ਲਈ ਟਾਈਮ ਦੇਣਾ ਪੈਣਾ, ਉੱਥੇ ਯੂਨੀਅਨ ਲਈ ਵੀ ਦੇਣਾ ਪੈਣਾ।
ਬਿਲਕੁਲ ਜੀ,
ਠੀਕ ਹੈ ਜੀ। ਇਹ ਜਿਹੜਾ ਰਿਟਾਇਰਮੈਂਟ ਦਾ ਟਾਈਮ ਆ, ਇਹ ਤਾਂ ਹਰ ਕਿਤੇ ਆਉਂਦਾ, ਪਰ ਰਿਟਾਇਰਮੈਂਟ ਤੋਂ ਬਾਅਦ ਇੱਕ ਅਸੀਂ ਖਾਨਾ ਛੱਡ ਗਿਆ ਪਰਿਵਾਰ ਦਾ। ਜਿਹੜੇ ਰਿਟਾਇਰ ਹੁੰਦੇ ਆ, ਜਦ ਮੈਂ ਰਿਟਾਇਰ ਹੋਇਆ, ਮੈਨੂੰ ਕੱਲ੍ਹ ਇੱਕ ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਵਿਹਲੇ ਹੋਣੇ ਆ। ਮੈਂ ਕਿਹਾ ਮੇਰੇ ਨਾਲ ਇੱਕ ਹਫ਼ਤਾ ਤੁਸੀਂ ਬੈਠਣਾ, ਗੱਡੀ 'ਚ ਬਹਿ ਜਾਣਾ ਵੀ ਜੇ ਤੁਸੀਂ, ਜਦ ਮੈਂ ਡਿਊਟੀ ਕਰਦਾ ਸੀ ਮੈਂ ਸੁਖਾਲਾ ਸੀਗਾ, ਮੈਂ ਫ੍ਰੀ ਸੀਗਾ। ਹੁਣ ਇੱਦਾਂ ਦੇ ਵਰਕ ਸਾਡੇ ਸੋਚ ਲਿਆ, ਉੱਥੋਂ ਨਾ ਕਿ ਨੂੰ ਨਾ ਕਰਨ ਜੋਗੇ ਨਾ ਹਾਂ ਕਰਨ ਜੋਗੇ। ਅਮਰਜੀਤ ਸਿੰਘ ਨੇ ਜੀ ਬਹੁਤ ਹਾਰਡ ਵਰਕ ਕੀਤੀ ਆਪਣੀ ਲਾਈਫ 'ਚ, ਆਪਣੀ ਫੈਮਿਲੀ ਨੂੰ ਵੈਲ ਸੈਟਲਡ ਕੀਤਾ, ਲੜਕੀ ਬੱਚਾ ਬੇਟੇ ਨੂੰ ਪੜ੍ਹਾ ਕੇ ਵਿਦੇਸ਼ਾਂ 'ਚ ਭੇਜਿਆ ਦਸਾਂ ਨਾਹਾਂ ਦੀ ਕਿਰਤ ਨਾਲ। ਅੱਜ ਉਹ ਬੱਚੇ ਜਿਹੜੇ ਆ ਬਹੁਤ ਬੜੇ ਮੁਕਾਮ ਤੇ ਪਹੁੰਚੇ ਆ। ਉਹ ਇਸ ਦੇ ਜਿਹੜੇ ਵਧਾਈ ਦੇ ਪਾਤਰ ਆ, ਉਹ ਹਸਬੈਂਡ ਵਾਈਫ ਦੋਏ, ਜਿਹਦੀ ਇੱਕ ਫੁਲਵਾੜੀ ਨੂੰ, ਬਾਗ ਨੂੰ ਆਪਣਾ ਸਾਂਭ ਕੇ ਬਹੁਤ ਵਧੀਆ ਤਰੀਕੇ ਨਾਲ ਚਲਾਇਆ। ਜੇ ਜਿੱਥੇ ਧਾਰਮਿਕ ਸੰਸਥਾ ਦਾ, ਸਮਾਜਿਕ ਸੰਸਥਾ ਲਈ ਨਹੀਂ ਟਾਈਮ ਕੱਢਣਾ, ਹੁਣ ਇਹ ਫ੍ਰੀ ਹੋ ਗਏ, ਹੁਣ ਇਹਨਾਂ ਨੂੰ ਆਪਣੀ ਵਾਈਫ ਫੈਮਿਲੀ ਨੂੰ ਵੀ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ।